ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਸਾਡਾ ਇਹ ਚੈਨਲ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਵੀ ਇਹ ਵਧੀਆ ਲੱਗੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਤੁਹਾਨੂੰ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਸੁਣਾਉਂਦੇ ਰਹਾਂਗੇ। ਤੇ ਅੱਜ ਅਸੀਂ ਇੱਕ ਨਵੀਂ ਪੰਜਾਬੀ ਕਹਾਣੀ ਜੋ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਸੁਨਹਿਰੀ ਧਾਗਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਪਿਆਰੀ ਜਿਹੀ ਕਹਾਣੀ। ਇੱਕ ਵਾਰੀ ਦੀ ਗੱਲ ਹੈ ਕਿ ਇੱਕ ਵਿਧਵਾ ਔਰਤ ਸੀ, ਜਿਸ ਦਾ ਇੱਕ ਪੁੱਤਰ ਸੀ ਤੇ ਉਸ ਦਾ ਨਾਮ ਸੀ ਪੀਟਰ। ਉਹ ਦੋਵੇਂ ਇਕੱਠੇ ਰਹਿੰਦੇ ਸਨ। ਪੀਟਰ ਬਹੁਤ ਹੀ ਸੁਸਤ ਮੁੰਡਾ ਸੀ ਤੇ ਆਪਣੇ ਮਨ 'ਚ ਹਮੇਸ਼ਾ ਖਿਆਲੀ ਪੁਲਾਓ ਬਣਾਉਂਦਾ ਰਹਿੰਦਾ ਸੀ। ਇੱਕ ਦਿਨ ਪੀਟਰ ਆਪਣੇ ਸਕੂਲ ਦੀ ਜਮਾਤ 'ਚ ਬੈਠਾ ਹੋਇਆ ਕੁਝ ਸੋਚ ਰਿਹਾ ਸੀ, ਜਦੋਂ ਕਿ ਅਧਿਆਪਕ ਨੇ ਉਸ ਨੂੰ ਪੁੱਛਿਆ, "ਪੀਟਰ, ਤੂੰ ਇਸ ਵੇਲੇ ਕੀ ਸੋਚ ਰਿਹਾ ਹੈ?" ਤਾਂ ਪੀਟਰ ਨੇ ਜਵਾਬ ਦਿੱਤਾ, "ਮੈਂ ਇਹ ਸੋਚ ਰਿਹਾ ਹਾਂ ਕਿ ਮੈਂ ਵੱਡਾ ਹੋ ਕੇ ਕੀ ਬਣਾਂਗਾ।" "ਥੋੜ੍ਹੀ ਧੀਰਜ ਰੱਖ," ਅਧਿਆਪਕ ਨੇ ਕਿਹਾ, "ਇਹ ਗੱਲ ਸੋਚਣ ਵਾਲੇ ਲਈ ਹਜੇ ਬਹੁਤ ਸਮਾਂ ਪਿਆ। ਤੈਨੂੰ ਪਤਾ ਹੋਣਾ ਚਾਹੀਦਾ ਕਿ ਵੱਡੇ ਇੰਨੀ ਛੇਤੀ ਨਹੀਂ ਹੋਇਆ ਜਾਂਦਾ, ਇਸ ਲਈ ਸਾਨੂੰ ਸਮਾਂ ਲੱਗਦਾ ਏ।" ਪਰ ਪੀਟਰ ਤੇ ਇਸ ਗੱਲ ਦਾ ਕੋਈ ਅਸਰ ਨਾ ਹੋਇਆ। ਉਹ ਜੋ ਵੀ ਕੰਮ ਕਰ ਰਿਹਾ ਹੁੰਦਾ, ਉਸ ਦਾ ਮਨ ਉਸ ਤੋਂ ਛੇਤੀ ਹੀ ਅੱਕ ਜਾਂਦਾ ਸੀ ਤੇ ਉਹ ਕਿਸੇ ਹੋਰ ਕੰਮ ਬਾਰੇ ਸੋਚਣ ਲੱਗ ਪੈਂਦਾ ਸੀ। ਸਰਦੀਆਂ 'ਚ ਉਹ ਸੋਚਦਾ ਕਿ ਛੇਤੀ ਨਾਲ ਗਰਮੀ ਆ ਜਾਏ ਤੇ ਗਰਮੀਆਂ ਦੇ ਮੌਸਮ 'ਚ ਉਹ ਸੋਚਦਾ ਕਿ ਜਲਦੀ ਸਰਦੀ ਆ ਜਾਵੇ, ਤਾਂ ਜੋ ਉਹ ਸਕੇਟਿੰਗ ਕਰਨ ਤੇ ਬਰਫ਼ ਤੇ ਚੱਲਣ ਵਾਲੀ ਗੱਡੀ ਅਤੇ ਅੱਗ ਨਾਲ ਨਿੱਘਿਆਂ ਹੋਣ ਬਾਰੇ ਸੋਚਦਾ ਰਹਿੰਦਾ। ਜਦੋਂ ਸਕੂਲੇ ਹੁੰਦਾ ਤਾਂ ਉਹ ਸੋਚਦਾ ਕਿ ਸਮਾਂ ਛੇਤੀ ਨਾਲ ਲੰਘ ਜਾਏ ਤੇ ਉਹ ਘਰ ਪਹੁੰਚ ਜਾਏ ਅਤੇ ਐਤਵਾਰ ਰਾਤ ਨੂੰ ਸੋਚਦਾ ਕਿ ਕਾਸ਼ ਛੁੱਟੀਆਂ ਹੀ ਰਹਿਣ। ਸਭ ਤੋਂ ਜ਼ਿਆਦਾ ਮਜ਼ਾ ਉਸ ਨੂੰ ਆਪਣੀ ਦੋਸਤ ਲੀਆ ਨਾਲ ਖੇਡਣ ਵਿੱਚ ਆਉਂਦਾ ਸੀ। ਉਹ ਉਸ ਦੀ ਕਿਸੇ ਵਧੀਆ ਮੁੰਡੇ ਵਰਗੀ ਹੀ ਦੋਸਤ ਸੀ ਅਤੇ ਪੀਟਰ ਭਾਵੇਂ ਕਿੰਨੇ ਵੀ ਕਾਹਲੇ ਸੁਭਾਅ ਦਾ ਸੀ, ਪਰ ਲੀਆ ਉਸ ਦੀ ਕਿਸੇ ਵੀ ਗੱਲ ਦਾ ਬੁਰਾ ਨਹੀਂ ਸੀ ਮਨਾਉਂਦੀ।
ਪੀਟਰ ਆਪਣੇ ਆਪ ਨੂੰ ਕਹਿੰਦਾ ਹੁੰਦਾ ਸੀ, ਵੱਡਾ ਹੋ ਕੇ ਮੈਂ ਲੀਆ ਨਾਲ ਹੀ ਵਿਆਹ ਕਰਵਾਵਾਂਗਾ। ਉਹ ਅਕਸਰ ਹੀ ਜੰਗਲ 'ਚ ਘੁੰਮਣ ਚਲਾ ਜਾਂਦਾ ਤੇ ਆਪਣੇ ਭਵਿੱਖ ਬਾਰੇ ਸੋਚਦਾ ਰਹਿੰਦਾ। ਕਈ ਵਾਰੀ ਉਹ ਉੱਥੇ ਨਰਮ ਘਾਹ ਤੇ ਲੰਬਾ ਪੈ ਜਾਂਦਾ ਤੇ ਦੂਰ ਦੁਰਾਡੇ ਦੇ ਦਰਖਤਾਂ ਦੇ ਉੱਪਰੋਂ ਦੀ ਆਸਮਾਨ ਵੱਲ ਵੇਖਦਾ ਰਹਿੰਦਾ। ਇੱਕ ਦਿਨ ਗਰਮੀਆਂ ਦੀ ਦੁਪਹਿਰ ਨੂੰ ਜਦੋਂ ਉਸ ਨੂੰ ਨੀਂਦ ਆ ਰਹੀ ਸੀ, ਉਸ ਨੂੰ ਜਾਪਿਆ ਕਿ ਕੋਈ ਉਸ ਦਾ ਨਾਮ ਲੈ ਕੇ ਉਸ ਨੂੰ ਬੁਲਾ ਰਿਹਾ ਹੈ। ਉਹ ਅੱਖਾਂ ਖੋਲ੍ਹ ਕੇ ਬੈਠ ਗਿਆ। ਉਸ ਦੇ ਸਾਹਮਣੇ ਇੱਕ ਬਜ਼ੁਰਗ ਔਰਤ ਖੜ੍ਹੀ ਸੀ, ਜਿਸ ਦੇ ਹੱਥ ਵਿੱਚ ਚਾਂਦੀ ਦੇ ਬਾਲ ਸੀ, ਜਿਸ ਤੋਂ ਸਿਲਕ ਦਾ ਸੁਨਹਿਰੀ ਧਾਗਾ ਲਮਕ ਰਿਹਾ ਸੀ। ਉਹ ਔਰਤ ਨੇ ਉਹ ਬਾਲ ਉਸ ਨੂੰ ਦਿਖਾਉਂਦਿਆਂ ਹੋਇਆਂ ਕਿਹਾ, ਪੀਟਰ, ਦੇਖ ਮੈਂ ਤੇਰੇ ਲਈ ਕੀ ਲੈ ਕੇ ਆਈ ਹਾਂ। ਪੀਟਰ ਨੇ ਧਾਗੇ ਨੂੰ ਛੂਹ ਕੇ ਉਤਸੁਕਤਾ ਨਾਲ ਪੁੱਛਿਆ, ਇਹ ਕੀ ਹੈ? ਬਜ਼ੁਰਗ ਔਰਤ ਨੇ ਕਿਹਾ, ਇਹ ਤੇਰੀ ਜ਼ਿੰਦਗੀ ਦਾ ਧਾਗਾ ਹੈ। ਜੇ ਤੂੰ ਇਸ ਨੂੰ ਛੂਹੇਂਗਾ ਨਹੀਂ ਤਾਂ ਸਮਾਂ ਆਪਣੀ ਚਾਲ ਨਾਲ ਚੱਲਦਾ ਜਾਏਗਾ, ਪਰ ਜੇ ਤੂੰ ਚਾਹੇਂ ਕਿ ਸਮਾਂ ਛੇਤੀ ਬੀਤ ਜਾਏ ਤਾਂ ਤੈਨੂੰ ਸਿਰਫ ਇਹ ਧਾਗਾ ਥੋੜ੍ਹਾ ਜਿਹਾ ਖਿੱਚਣਾ ਪਏਗਾ ਤੇ 1 ਘੰਟਾ 1 ਮਿੰਟ ਵਾਂਗ ਬੀਤ ਜਾਏਗਾ। ਪਰ ਮੈਂ ਇੱਕ ਚੇਤਾਵਨੀ ਵੀ ਦਿੰਦੀ ਹਾਂ ਕਿ ਇੱਕ ਵਾਰੀ ਖਿੱਚਿਆ ਗਿਆ ਧਾਗਾ ਕਦੇ ਵੀ ਦੁਬਾਰਾ ਵਾਪਸ ਨਹੀਂ ਆਏਗਾ। ਇਹ ਉਸ ਧੂੰਏਂ ਦੇ ਛੱਲੇ ਵਾਂਗ ਅਲੋਪ ਹੋ ਜਾਏਗਾ। ਇਹ ਸੁਨਹਿਰੀ ਧਾਗੇ ਦਾ ਬਾਲ ਤੇਰੇ ਲਈ ਹੈ, ਪਰ ਜੇ ਤੂੰ ਇਹ ਤੋਹਫ਼ਾ ਲੈਣਾ ਏ ਤਾਂ ਕਿਸੇ ਨੂੰ ਵੀ ਇਸ ਬਾਰੇ ਦੱਸਣਾ ਨਹੀਂ। ਜੇ ਤੂੰ ਇਸ ਬਾਰੇ ਕਿਸੇ ਨੂੰ ਦੱਸੇਂਗਾ ਤਾਂ ਉਸੇ ਹੀ ਦਿਨ ਤੇਰੀ ਮੌਤ ਹੋ ਜਾਵੇਗੀ। ਹੁਣ ਦੱਸ ਕਿ ਤੈਨੂੰ ਇਹ ਤੋਹਫ਼ਾ ਚਾਹੀਦਾ ਹੈ ਜਾਂ ਨਹੀਂ? ਪੀਟਰ ਨੇ ਜਲਦੀ ਦੇ ਵਿੱਚ ਹਾਂ 'ਚ ਸਿਰ ਹਿਲਾਇਆ। ਬਜ਼ੁਰਗ ਔਰਤ ਨੇ ਉਸ ਨੂੰ ਬਾਲ ਫੜਾ ਦਿੱਤਾ।
ਤੇ ਆਪ ਉਸੇ ਵੇਲੇ ਉੱਥੋਂ ਅਲੋਪ ਹੋ ਗਈ। ਪੀਟਰ ਨੇ ਬਾਲ ਦਾ ਚੰਗੀ ਤਰ੍ਹਾਂ ਨਿਰੀਖਣ ਕੀਤਾ ਤੇ ਜੇਬ 'ਚ ਪਾ ਕੇ ਖੁਸ਼ੀ-ਖੁਸ਼ੀ ਘਰ ਵੱਲ ਨੂੰ ਦੌੜ ਗਿਆ। ਪਰ ਉਸਨੇ ਕਿਸੇ ਨੂੰ ਵੀ ਕੁਝ ਨਹੀਂ ਸੀ ਦੱਸਿਆ ਇਸ ਧਾਗੇ ਬਾਰੇ, ਕਿਉਂਕਿ ਉਸ ਨੂੰ ਉਸ ਦੇ ਨਤੀਜੇ ਬਾਰੇ ਪਤਾ ਲੱਗ ਚੁੱਕਾ ਸੀ। ਅਗਲੇ ਦਿਨ ਸਕੂਲ 'ਚ ਉਹ ਛੇਤੀ ਹੀ ਅੱਕ ਗਿਆ ਤੇ ਘਰ ਜਾਣ ਦਾ ਸੋਚਣ ਲੱਗਾ। ਉਸਨੇ ਛੇਤੀ ਨਾਲ ਜੇਬ 'ਚੋਂ ਬਾਲ ਕੱਢਿਆ ਤੇ ਉਸ ਨਾਲੋਂ ਥੋੜਾ ਜਿਹਾ ਧਾਗਾ ਖਿੱਚ ਲਿਆ। ਵਾਹ, ਝਟਪਟ ਹੀ ਸਕੂਲ ਬੰਦ ਹੋਣ ਦਾ ਸਮਾਂ ਵੀ ਹੋ ਗਿਆ ਤੇ ਉਹ ਘਰ ਵੀ ਪਹੁੰਚ ਗਿਆ। ਅਗਲੇ ਦਿਨ ਵੀ ਉਸਨੇ ਇਸੇ ਤਰ੍ਹਾਂ ਕੀਤਾ। ਫਿਰ ਕਈ ਦਿਨ ਤੱਕ ਉਹ ਐਵੇਂ ਹੀ ਕਰਦਾ ਰਿਹਾ। ਇੱਕ ਦਿਨ ਉਸ ਦੇ ਦਿਮਾਗ ਵਿੱਚ ਇੱਕ ਖਿਆਲ ਆਇਆ ਕਿ ਜੇ ਉਹ ਧਾਗੇ ਨੂੰ ਜਰਾ ਕੁ ਜ਼ਿਆਦਾ ਲੰਬਾ ਖਿੱਚ ਦਵੇ ਤਾਂ ਉਸ ਦਾ ਸਕੂਲ ਜਾਣਾ ਬਿਲਕੁਲ ਹੀ ਬੰਦ ਹੋ ਜਾਵੇਗਾ। ਉਸਨੇ ਉਸੇ ਵੇਲੇ ਏਦਾਂ ਹੀ ਕੀਤਾ ਤੇ ਆਪਣੇ ਆਪ ਨੂੰ ਇੱਕ ਤਰਖਾਣ ਕੋਲੋਂ ਲੱਕੜ ਦਾ ਕੰਮ ਸਿੱਖਦਿਆਂ ਹੋਇਆਂ ਦੇਖਿਆ। ਉਸਨੇ ਆਪਣੇ ਆਪ ਨੂੰ ਪੁੱਛਿਆ, ਮੈਂ ਲੀਆ ਨਾਲ ਵਿਆਹ ਕਰਾਉਣ ਲਈ ਹੋਰ ਕਿੰਨੀ ਕੁ ਉਡੀਕ ਕਰਾਂ? ਉਸਨੇ ਉਸੇ ਵੇਲੇ ਬਾਲ ਦੇ ਸੁਨਹਿਰੀ ਧਾਗੇ ਨੂੰ ਫੇਰ ਖਿੱਚਿਆ। ਉਸਨੇ ਦੇਖਿਆ ਕਿ ਉਸੇ ਸਮੇਂ ਉਸ ਦਾ ਲੀਆ ਨਾਲ ਵਿਆਹ ਹੋ ਗਿਆ। ਫਿਰ ਜਦੋਂ ਉਸ ਨੂੰ ਲੀਆ ਦੇ ਗਰਭਵਤੀ ਹੋਣ ਬਾਰੇ ਪਤਾ ਲੱਗਿਆ ਤਾਂ ਉਸ ਕੋਲੋਂ ਬੱਚੇ ਦੀ ਪੈਦਾਇਸ਼ ਦੀ ਸਮੇਂ ਦੀ ਉਡੀਕ ਕਰਨੀ ਮੁਸ਼ਕਲ ਹੋ ਗਈ। ਤਾਂ ਉਸਨੇ ਫੇਰ ਥੋੜਾ ਜਿਹਾ ਧਾਗਾ ਖਿੱਚ ਦਿੱਤਾ। ਥੋੜਾ ਜਿਹਾ ਧਾਗਾ ਜਦੋਂ ਖਿੱਚਿਆ, ਉਸੇ ਸਮੇਂ ਉਸ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਉਸ ਨੂੰ ਛੇਤੀ ਨਾਲ ਹੋਰ ਵੀ ਬੱਚੇ ਚਾਹੀਦੇ ਸਨ। ਉਹ ਉਹਨਾਂ ਨੂੰ ਛੇਤੀ ਨਾਲ ਵੱਡਿਆਂ ਹੁੰਦਿਆਂ ਵੇਖਣਾ ਚਾਹੁੰਦਾ ਸੀ ਤੇ ਇਹਨਾਂ ਕੰਮਾਂ ਲਈ ਉਹ ਵਾਰ-ਵਾਰ ਧਾਗਾ ਖਿੱਚਦਾ ਸੀ ਤੇ ਇਸ ਤਰ੍ਹਾਂ ਉਸ ਦੀ ਹਰ ਖੁਆਹਿਸ਼ ਪੂਰੀ ਹੁੰਦੀ ਗਈ। ਸਮੇਂ-ਸਮੇਂ ਤੇ ਉਹ ਆਪਣੇ ਤੇ ਆਏ ਕਿਸੇ ਦੁੱਖ ਤਕਲੀਫ ਤੋਂ ਛੁਟਕਾਰਾ ਪਾਉਣ ਲਈ ਵੀ ਇਹ ਧਾਗਾ ਖਿੱਚਦਾ ਰਹਿੰਦਾ ਸੀ।
ਪਰ ਛੇਤੀ ਹੀ ਉਸਨੇ ਦੇਖਿਆ ਕਿ ਉਸ ਦੇ ਵਾਲ ਪੂਰੀ ਤਰ੍ਹਾਂ ਸਫੇਦ ਹੋ ਚੁੱਕੇ ਸਨ ਤੇ ਚਿਹਰਾ ਝੁਰੜੀਆਂ ਨਾਲ ਭਰ ਗਿਆ ਸੀ। ਉਹ ਪਛਤਾਵਾ ਕਰਨ ਲੱਗਾ ਕਿ ਮੈਨੂੰ ਤਾਂ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ ਮਾਣਨ ਦਾ ਸਮਾਂ ਹੀ ਨਹੀਂ ਮਿਲਿਆ। ਮੇਰਾ ਤਾਂ ਇੰਨੀ ਜਲਦੀ ਜੀਵਨ ਖਤਮ ਹੋਣ ਵਾਲਾ ਏ। ਮੈਂ ਬੁੱਢਾ ਹੁੰਦਾ ਜਾ ਰਿਹਾ ਹਾਂ। ਮੇਰਾ ਜੀਵਨ ਧੂਏ ਦੇ ਛੱਲਿਆਂ ਵਾਂਗ ਖਤਮ ਹੋ ਰਿਹਾ ਹੈ। ਫਿਕਰ 'ਚ ਡੁੱਬਿਆ ਹੋਇਆ ਉਹ ਇੱਕ ਵਾਰ ਫੇਰ ਜੰਗਲ ਦੀ ਸੈਰ ਵੱਲ ਨੂੰ ਤੁਰ ਪਿਆ। ਉੱਥੋਂ ਉਸ ਨੂੰ ਫੇਰ ਉਸ ਬਜ਼ੁਰਗ ਔਰਤ ਦੀ ਆਵਾਜ਼ ਸੁਣਾਈ ਦਿੱਤੀ, "ਪੀਟਰ, ਕੀ ਤੂੰ ਸ਼ਾਨਦਾਰ ਜ਼ਿੰਦਗੀ ਬਤੀਤ ਕਰ ਰਿਹਾ ਹੈ ਨਾ?" ਤਾਂ ਪੀਟਰ ਨੇ ਜਵਾਬ ਦਿੱਤਾ, "ਨਹੀਂ, ਮੈਂ ਆਪਣੀ ਪਹਿਲਾਂ ਵਰਗੀ ਜ਼ਿੰਦਗੀ ਹੀ ਜਿਉਣਾ ਚਾਹੁੰਦਾ ਹਾਂ, ਤੇਰੇ ਜਾਦੂਈ ਬਾਲ ਤੋਂ ਬਿਨਾਂ।" ਤਾਂ ਉਸ ਔਰਤ ਨੇ ਕਿਹਾ, "ਠੀਕ ਹੈ, ਇਹ ਤੇਰੀ ਮਰਜ਼ੀ ਹੈ। ਲਿਆ, ਮੈਨੂੰ ਮੇਰਾ ਬਾਲ ਵਾਪਸ ਕਰ ਦੇ।" ਤੇ ਬਜ਼ੁਰਗ ਔਰਤ ਨੇ ਪੀਟਰ ਕੋਲੋਂ ਉਹ ਬਾਲ ਲਏ ਅਤੇ ਅਲੋਪ ਹੋ ਗਈ। "ਪੀਟਰ, ਛੇਤੀ ਕਰ, ਤੂੰ ਸਕੂਲ ਲਈ ਲੇਟ ਹੋ ਰਿਹਾ ਹੈ," ਉਸ ਦੀ ਮਾਂ ਨੇ ਉਸ ਨੂੰ ਹੌਲੀ ਜਿਹੀ ਹਿਲਾਉਂਦਿਆਂ ਹੋਇਆਂ ਕਿਹਾ। ਪੀਟਰ ਆਪਣੇ ਸੁਪਨੇ ਚੋਂ ਜਾਗਿਆ ਤੇ ਉਸਨੇ ਸ਼ੁਕਰ ਕੀਤਾ ਕਿ ਸ਼ੁਕਰ ਹੈ ਕਿ ਇਹ ਇੱਕ ਸੁਪਨਾ ਹੀ ਸੀ। ਉਸਨੇ ਉਹ ਜਾਦੂ ਦੇ ਬਾਲ ਵਾਲੀ ਜ਼ਿੰਦਗੀ ਸੁਪਨੇ ਦੇ ਵਿੱਚ ਹੀ ਦੇਖੀ ਸੀ, ਕਿਉਂਕਿ ਉਸ ਨੂੰ ਸਮਝ ਆ ਚੁੱਕੀ ਸੀ ਕਿ ਇਹ ਸਭ ਸਿਰਫ ਸੁਣਨ ਵਿੱਚ ਵਧੀਆ ਲੱਗਦਾ ਏ। ਸਾਨੂੰ ਸਾਡੀ ਜ਼ਿੰਦਗੀ ਆਨੰਦ ਨਾਲ ਜੀਣੀ ਚਾਹੀਦੀ ਹੈ, ਨਾ ਕਿ ਸਮੇਂ ਨੂੰ ਜਲਦੀ-ਜਲਦੀ ਬਿਤਾਉਣਾ ਚਾਹੀਦਾ ਹੈ। ਹੁਣ ਪੀਟਰ ਇਸ ਗੱਲ ਨੂੰ ਸਮਝ ਚੁੱਕਾ ਸੀ ਕਿ ਹਰ ਕੰਮ ਕਰਨ ਦਾ ਇੱਕ ਆਪਣਾ ਸਮਾਂ ਹੁੰਦਾ ਏ। ਜੇਕਰ ਅਸੀਂ ਸਮੇਂ ਸਿਰ ਕੰਮ ਕਰਦੇ ਹਾਂ ਤਾਂ ਉਸ ਦਾ ਫਲ ਵੀ ਸਾਨੂੰ ਚੰਗਾ ਮਿਲਦਾ ਏ, ਪਰ ਜੇਕਰ ਅਸੀਂ ਕਿਸੇ ਕੰਮ ਨੂੰ ਕਰਨ ਵਿੱਚ ਕਾਹਲੀ ਕਰਦੇ ਹਾਂ ਜਾਂ ਬਿਨਾਂ ਮਿਹਨਤ ਕਰੇ ਉਸ ਨੂੰ ਪਾਉਣਾ ਚਾਹੁੰਦੇ ਹਾਂ, ਤਾਂ ਉਸ ਦਾ ਫਲ ਕਦੇ ਵੀ ਚੰਗਾ ਨਹੀਂ ਹੁੰਦਾ। ਹੁਣ ਪੀਟਰ ਇਹ ਸਾਰੀਆਂ ਗੱਲਾਂ ਸਮਝ ਚੁੱਕਾ ਸੀ ਤੇ ਉਸ ਨੇ ਆਪਣੀ ਜ਼ਿੰਦਗੀ ਦੇ ਵਿੱਚੋਂ ਸੁਸਤੀ ਕੱਢ ਦਿੱਤੀ ਤੇ ਉਹ ਹਰ ਕੰਮ ਨੂੰ ਮਿਹਨਤ ਨਾਲ, ਖੁਸ਼ੀ ਨਾਲ ਕਰਦਾ ਸੀ। ਹੁਣ ਉਹ ਪੜ੍ਹਨ ਤੋਂ ਵੀ ਨਹੀਂ ਸੀ ਅੱਕਦਾ। ਉਹ ਸਕੂਲ ਦੇ ਵਿੱਚ ਖੁਸ਼ ਹੋ ਕੇ ਪੜ੍ਹਦਾ ਤੇ ਘਰ ਆ ਕੇ ਵੀ ਘਰ ਦੇ ਕੰਮ ਕਰਦਾ ਤੇ ਉਹ ਹੁਣ ਨਵੀਆਂ-ਨਵੀਆਂ ਚੀਜ਼ਾਂ ਸਿੱਖਦਾ ਰਹਿੰਦਾ ਸੀ। ਹੁਣ ਪੀਟਰ ਆਪਣੀ ਮਾਂ ਦੇ ਨਾਲ ਤੇ ਲੀਆ ਦੇ ਨਾਲ ਬਹੁਤ ਖੁਸ਼ ਰਹਿੰਦਾ ਸੀ।
ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਤੇ ਸ਼ੇਅਰ ਵੀ ਕਰਨਾ ਜੀ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।